ਦਿਵਸ ਦਾ ਪ੍ਰੋਗਰਾਮ ਤਾਂ ਸਾਰੇ ਦੇਸ਼ 'ਚ ਲਗਾਤਾਰ ਚੱਲ ਰਿਹਾ ਹੈ ਔਰ ਲਗਾਤਾਰ ਚੱਲ ਰਿਹਾ, ਇਸ ਕਰਕੇ ਇਹ ਡੇਟ ਥੋੜ੍ਹੀ ਅੱਗੇ ਕਰਕੇ ਚੁਣਨੀ ਪਈ, ਕਿਉਂਕਿ ਸਾਰੇ ਲੋਕ ਪ੍ਰੋਗਰਾਮ ਅਲੱਗ-ਅਲੱਗ ਜਗ੍ਹਾ ਲੋਕ ਆਪਣਾ ਵਿਅਸਤ ਸੀਗੇ ਤੇ ਅੱਜ ਦਾ ਦਿਨ ਨਿਸ਼ਚਿਤ ਕੀਤਾ ਗਿਆ। ਇਸ ਕਰਕੇ ਅੱਜ ਪ੍ਰਗਟ ਦਿਵਸ ਮਨਾਇਆ ਗਿਆ ਇਸ ਇਲਾਕੇ 'ਚ ਔਰ ਇਹ ਇੱਥੋਂ ਕੌਂਸਲਰ ਵੀ ਹੈ ਔਰ ਜ਼ਰੂਰੀ ਵੀ ਸੀ ਇੱਕ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ, ਇਸ ਕਰਕੇ।
ਕੀ ਸੁਨੇਹਾ ਕੀ ਅੱਜ?
ਸੁਨੇਹਾ ਮੈਂ ਕਿਹਾ, ਜਿਹੜੀ ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆਵਾਨ ਦੇ ਹੱਥ 'ਚ ਕਲਮ ਹੈ, ਇਹ ਕਲਮ ਸਾਡੇ ਬੱਚਿਆਂ ਦੇ ਜੀਵਨ 'ਚ ਆਉਣੀ ਚਾਹੀਦੀ ਹੈ। ਜਦ ਤੱਕ ਇਹ ਕਲਮ ਸਾਡੇ ਜੀਵਨ 'ਚ ਨਹੀਂ ਆਏਗੀ, ਸਾਡੀ ਜਿਹੜੀ ਗੁਲਾਮੀ ਹੈ ਉਹ ਖਤਮ ਨਹੀਂ ਹੋਏਗੀ।
ਹਾਂਜੀ। ਮੈਂ ਕੀ ਹਰ ਕੀ ਪਹਿਲਾਂ ਤਾਂ ਮੈਂ ਆਪਣੇ ਸਤਿਗੁਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ, ਸਾਡੇ ਰਾਵਣ ਸਾਹਿਬ, ਮਲਕੀਤ ਨਾਥ ਮਹਾਰਾਜ, ਗਿਰਧਾਰੀ ਨਾਥ ਮਹਾਰਾਜ, ਜਿਨ੍ਹਾਂ ਨੇ ਇੱਥੇ ਆ ਕੇ ਸਾਰੀਆਂ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ। ਔਰ ਅੱਜ ਦਾ ਜੋ ਤਿਉਹਾਰ ਭਗਵਾਨ ਵਾਲਮੀਕੀ ਜੀ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਰੱਖਿਆ ਗਿਆ ਸੀ, ਪੂਰੀ ਵਾਰਡ ਨੰਬਰ 18 ਤੋਂ ਮੈਂ ਧੰਨਵਾਦ ਕਰਦਾ ਜੀ ਪੂਰੀ ਵਾਰਡ ਨੰਬਰ 18 ਦਾ, ਜਿਨ੍ਹਾਂ ਨੇ ਸੰਗਤਾਂ ਨੇ ਆ ਕੇ ਮਹਾਰਾਜ ਦਾ ਪ੍ਰਕਾਸ਼ ਦਾ ਇੱਥੇ ਆਸ਼ੀਰਵਾਦ ਪ੍ਰਾਪਤ ਕੀਤਾ। ਧੰਨਵਾਦ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਿਹੜੀਆਂ ਕਿਹੜੀ?
ਮੈਂ ਦੱਸਿਆ ਜੀ, ਬੜੇ ਸੰਤ ਆਏ ਨੇ, ਬੜੇ ਮਹਾਂਪੁਰਸ਼ ਆਏ ਨੇ ਨਾ, ਸਾਡੇ ਰਾਵਣ ਸਾਹਿਬ ਜੀ, ਸੰਤ ਗਿਰਧਾਰੀ ਨਾਥ ਮਹਾਰਾਜ ਜੀ, ਸੰਤ ਮਲਕੀਤ ਨਾਥ ਮਹਾਰਾਜ ਜੀ, ਸਾਡੇ ਤੇ ਇਹੋ ਹੀ ਹੈ ਮਾਨਯੋਗ, ਬਾਕੀ ਤੇ ਸਾਰੇ ਸੰਤ ਮਾਨ।
ਇਹੋ ਜਿਹੇ ਖੁਸ਼ੀ ਦੇ ਮੌਕੇ ਤੇ ਕੋਈ ਸੁਨੇਹਾ ਦੇਣਾ ਚਾਹੋਗੇ ਸੰਗਤ ਨੂੰ?
ਮੈਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਕਿਹੜਾ ਆਪਾਂ ਪੰਜਾਬ ਨਸ਼ੇ ਦੇ ਦਲਦਲ 'ਚ ਫਸਿਆ ਹੋਇਆ ਵਾ, ਉਹ ਬਲਕਿ ਰੰਗਲਾ ਪੰਜਾਬ ਬਣਾਉਣ ਲਈ ਸੋਚ ਸਮਝ ਕੇ ਬਾਬਾ ਸਾਹਿਬ ਦੀ ਸੋਚ ਤੇ ਚੱਲ ਕੇ ਵੋਟ ਪਾਓ ਔਰ ਇੱਕ ਖੁਸ਼ਹਾਲ ਪੰਜਾਬ ਬਣਾਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਉਸ ਨੂੰ ਮੁੱਖ ਰੱਖਦੇ ਹੋਏ ਵਿਸ਼ਾਲ ਨੇ ਅੱਜ ਸਤਸੰਗ, ਵਿਸ਼ਾਲ ਸਤਸੰਗ ਕਰਾਇਆ ਵਾ। ਇਸ ਸ਼ੁਭ ਦਿਹਾੜੇ ਦੀ ਲਾਹੌਰੀਆ ਸ਼ਹਿਰ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।